ਜੈ ਸਾਈਂ ਜੀ ਦੀ। ਰੱਬ ਇੱਕ, ਜੈ ਸਾਈਂ ਜੀ। 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਜੀ। ਦਾਤਾ ਅਲੀ ਅਹਿਮਦ ਸਾਹਿਬ ਮੰਢਾਲੀ ਸ਼ਰੀਫ ਵਾਲੀ ਸਰਕਾਰ, ਉਹਨਾਂ ਦੇ ਗੁਰੂ ਪੀਰੋ ਮੁਰਸ਼ਿਦ ਬਾਬਾ ਗੁਲਾਮੀ ਸ਼ਾਹ ਜੀ ਬੰਗਿਆਂ ਵਾਲੀ ਸਰਕਾਰ। ਬਾਬਾ ਗੁਲਾਮੀ ਸ਼ਾਹ ਜੀ ਦੇ ਦਰਬਾਰ ਤੇ ਐਤਵਾਰ ਨੂੰ, ਵੀਰਵਾਰ ਨੂੰ ਕਵਾਲ ਆਉਂਦੇ ਹੁੰਦੇ, ਤਾਂ ਬਾਕੀ ਉਹਨਾਂ ਦੀ ਮੌਜ ਸੀ, ਜਦੋਂ ਮਰਜ਼ੀ ਉਹ ਕਵਾਲਾਂ ਨੂੰ ਬੁਲਾਉਂਦੇ, ਗਵਾਉਂਦੇ। ਤਾਂ ਉਹਨਾਂ ਕੋਲ ਨਾ ਇੱਕ ਗੋਦੜੀ ਹੁੰਦੀ ਸੀ ਬਾਬਾ ਜੀ, ਇੱਕ ਗੋਦੜੀ ਹੁੰਦੀ ਸੀ। ਤੇ ਗੋਦੜੀ ਵਿੱਚੋਂ ਉਹਨਾਂ ਨੇ ਨਾ ਭਾਣ ਕੱਢ ਕੱਢ ਕੇ ਸਿੱਟਣੀ ਕਵਾਲਾਂ ਤੇ। ਭਾਣ, ਜਿੱਦਾਂ ਨੋਟ ਪੈਸੇ ਲੁਟਾਉਂਦੇ ਆ ਨਾ ਫਕੀਰ ਲੋਕ, ਨੋਟ ਲੁਟਾਉਂਦੇ ਆ, ਤਾਂ ਬਾਬਾ ਗੁਲਾਮੀ ਸ਼ਾਹ ਜੀ ਭਾਣ ਲੁਟਾਇਆ ਕਰਦੇ ਸੀ। ਹੁਣ ਉੱਥੇ ਹੋਰ ਵੀ ਲੋਕ ਆਏ ਦੇਖਣ ਵਾਸਤੇ, ਕਿਉਂਕਿ ਅੱਧੀ ਕੁ ਦੁਨੀਆ ਤਾਂ ਏਦਾਂ ਹੀ ਜਾਂਦੀ ਹੈ ਵੀ ਫਕੀਰ ਪੈਸੇ ਸਿੱਟਦੇ ਆ, ਫਕੀਰ ਪੈਸੇ ਦਿੰਦੇ ਆ, ਫਕੀਰ ਪੈਸੇ ਵਾਰ, ਫਕੀਰ ਬਹੁਤ ਕੁਝ ਦਿੰਦੇ ਆ, ਪਰ ਜਿਹੜਾ ਬੰਦਾ ਜੋ ਦੇਖਦਾ ਆ ਉਹਨੂੰ ਉਹੀ ਮਿਲਦਾ ਆ, ਓਨਾ ਕੁ ਹੀ ਮਿਲਦਾ ਆ। ਜ਼ਰਾ ਗੌਰ ਕਰਨਾ। ਤਾਂ ਹੁਣ ਹੋਰ ਵੀ ਉੱਥੇ ਲੋਕ ਆਏ। ਉਹ ਦੋ ਮੁੰਡਿਆਂ ਨੇ ਕੀ ਕੀਤਾ ਕਿ ਫਕੀਰ ਭਾਣ ਦਾ ਮੀਂਹ ਵਰਸਾਉਂਦੇ ਨੇ ਤੇ ਹੁਣ ਮਹਿਫਲ ਚੱਲ ਰਹੀ ਹੈ, ਕਵਾਲ ਬੈਠੇ ਗਾ ਰਹੇ ਨੇ ਤੇ ਬਾਬਾ ਗੁਲਾਮੀ ਸ਼ਾਹ ਜੀ ਉੱਥੇ ਬੈਠੇ ਨੇ, ਕਵਾਲ ਗਾ ਰਹੇ ਨੇ। ਤੇ ਹੁਣ ਫਕੀਰ ਜਿਹੜੇ ਆ ਨਾ, ਫਕੀਰ ਜਾਣਦੇ ਹੁੰਦੇ ਆ ਕਿ ਮਹਿਫਲ ਵਿੱਚ ਜਾਂ ਦਰਬਾਰ ਵਿੱਚ ਕੌਣ ਕੀ ਸੋਚ ਕੇ ਆਇਆ ਹੈ, ਕੌਣ ਕੀ ਕਰਕੇ ਆਇਆ, ਕਿਹਦੇ ਨਾਲ ਕਰਕੇ ਆਇਆ ਤੇ ਕੀ ਇੱਥੇ ਕਰਨ ਆਇਆ। ਹੁਣ ਜਦੋਂ ਕਵਾਲ ਗਾ ਰਹੇ ਸੀ ਨਾ, ਤੇ ਬਾਬਾ ਗੁਲਾਮੀ ਸ਼ਾਹ ਜੀ ਨੇ ਭਾਣ ਗੋਦੜੀ ਚੋਂ ਕੱਢ ਕੇ ਸੁੱਟੀ। ਭਾਣ ਜਿੱਦਾਂ ਆ, ਭਾਣ ਹੁਣ ਸਿੱਟਣ ਲੱਗ ਪਏ, ਉਹ ਵਾਰਨ ਲੱਗ ਪਏ, ਮੀਂਹ ਵਰਸਾਉਣ ਲੱਗ ਪਏ ਭਾਣ ਦਾ ਜਿੱਦਾਂ ਵਰਸਾਉਂਦੇ ਸੀ। ਗੋਦੜੀ ਹੁਣ ਸਾਰਿਆਂ ਨੇ ਦੇਖੀ ਕਿ ਹਾਂ, ਇਸ ਗੋਦੜੀ ਵਿੱਚ ਭਾਣ ਪਈ ਹੋਈ ਹੈ। ਤੇ ਹੁਣ ਜਦੋਂ ਮਹਿਫਲ ਸਮਾਪਤ ਹੋ ਗਈ ਨਾ, ਤੇ ਬਾਬਾ ਗੁਲਾਮੀ ਸ਼ਾਹ ਜੀ ਕੀ ਕਰਦੇ ਨੇ ਕਿ ਗੋਦੜੀ ਉੱਥੇ ਹੀ ਰੱਖੀ ਰਹਿਣ ਦਿੰਦੇ ਨੇ ਤੇ ਉੱਠ ਕੇ ਨਾ ਕਿਤੇ ਚਲੇ ਜਾਂਦੇ ਨੇ, ਕਹਿੰਦੇ ਮੈਂ ਆਇਆ ਹੁਣੇ।
ਤਾਂ ਹੁਣ ਜਦੋਂ ਬਾਬਾ ਗੁਲਾਮੀ ਸ਼ਾਹ ਜੀ ਚਲੇ ਜਾਂਦੇ ਨੇ ਤੇ ਉਹ ਬੰਦੇ ਜਿਹੜੇ ਇਸੇ ਕਰਕੇ ਆਏ ਸੀ ਕਿ ਗੋਦੜੀ ਦੇਖਣੀ ਹੈ ਆਪਾਂ, ਕਿ ਆਪਾਂ ਗੋਦੜੀ ਦੇਖਣੀ ਹੈ, ਕਿ ਕਹਿੰਦੇ ਗੋਦੜੀ ਵਿੱਚ ਬੜਾ ਖਜ਼ਾਨਾ ਹੈ ਤੇ ਗੋਦੜੀ ਦੇਖੀਏ। ਉਹ ਜਾਂਦੇ ਨੇ ਜੀ, ਗੋਦੜੀ ਖੋਲ੍ਹਦੇ ਨੇ ਤਾਂ ਗੋਦੜੀ ਸੀ ਖਾਲੀ, ਗੋਦੜੀ 'ਚ ਕੁਝ ਵੀ ਨਹੀਂ ਸੀ। ਤਾਂ ਕਹਿੰਦੇ ਨੇ ਕਿ ਲੈ, ਇਹ ਤਾਂ ਖਾਲੀ ਪਈ ਹੈ। ਲੋਕ ਕਹਿੰਦੇ ਨੇ ਕਿ ਇਹਦੇ ਵਿੱਚ ਭਾਣ ਬਹੁਤ ਹੈ, ਕਿ ਬਾਬਾ ਜੀ ਭਾਣ ਬਹੁਤ ਸਿੱਟਦੇ ਆ, ਬਾਬਾ ਜੀ ਭਾਣ ਬਹੁਤ ਵਰਸਾਉਂਦੇ ਆ, ਭਾਣ ਬਹੁਤ ਦਿੰਦੇ ਆ। ਤੇ ਉੱਥੋਂ ਹੀ ਭਾਣ ਉਹ ਵਾਰ ਰਹੇ ਸੀ, ਅਸੀਂ ਵੀ ਦੇਖਿਆ, ਪਰ ਇੱਥੇ ਤਾਂ ਕੁਝ ਵੀ ਨਹੀਂ ਹੈ, ਇੱਥੇ ਤਾਂ ਹੁਣ ਕੁਝ ਵੀ ਨਹੀਂ ਹੈ। ਤੇ ਉੱਥੇ ਹੀ ਉਹ ਬੰਦ ਕਰਕੇ ਗੋਦੜੀ ਨੂੰ ਰੱਖ ਦਿੰਦੇ ਆ। ਇੰਨੀ ਦੇਰ ਨੂੰ ਬਾਬਾ ਗੁਲਾਮੀ ਸ਼ਾਹ ਜੀ ਵੀ ਆ ਜਾਂਦੇ ਨੇ ਉੱਥੇ ਹੀ। ਤੇ ਜਦੋਂ ਆਉਂਦੇ ਨੇ, ਬੈਠ ਜਾਂਦੇ ਨੇ। ਤੇ ਉਹ ਦੋ ਮੁੰਡੇ ਜਿਹੜੇ ਆ ਨਾ, ਉਹ ਕਹਿੰਦੇ ਕਿ ਜੀ ਮਹਾਰਾਜ, ਸਾਨੂੰ ਇਜਾਜ਼ਤ ਦਿਓ ਹੁਣ। ਉਹ ਫਕੀਰਾਂ ਕੋਲ ਇਜਾਜ਼ਤ ਲੈਂਦੇ ਕਿ ਹੁਣ ਜਾਣਾ ਹੈ। ਉਹਨਾਂ ਨੇ ਬਾਬਿਆਂ ਨੂੰ ਕਿਹਾ, ਕਹਿੰਦੇ ਬਾਬਾ ਜੀ, ਅਸੀਂ ਜਾਣਾ ਹੈ, ਸਾਨੂੰ ਇਜਾਜ਼ਤ ਦਿਓ। ਤਾਂ ਅੱਗੋਂ ਬਾਬਾ ਗੁਲਾਮੀ ਸ਼ਾਹ ਜੀ ਕਹਿੰਦੇ, ਠੀਕ ਹੈ, ਤੁਸੀਂ ਨਾ ਪ੍ਰਸ਼ਾਦ ਲੈ ਜਾਓ। ਤੇ ਪ੍ਰਸ਼ਾਦ ਦੇ ਵਿੱਚ ਨਾ ਉਹ ਕੀ ਕਰਦੇ ਨੇ ਬਾਬਾ ਜੀ, ਉਸੇ ਗੋਦੜੀ ਨੂੰ ਖੋਲ੍ਹਦੇ ਨੇ ਤੇ ਖਜ਼ਾਨਾ ਜਿਹੜਾ ਭਾਣ ਦਾ ਇੱਕ ਨੂੰ ਤੇ ਖਜ਼ਾਨਾ ਭਾਣ ਦਾ ਦੂਜੇ ਨੂੰ। ਹੁਣ ਦੋਵੇਂ ਫੇਰ ਹੈਰਾਨ ਰਹਿ ਜਾਂਦੇ ਨੇ ਕਿ ਅਸੀਂ ਹੁਣੇ ਤਾਂ ਦੇਖੀ ਸੀ ਗੋਦੜੀ, ਇਹ ਤਾਂ ਖਾਲੀ ਸੀ, ਪਰ ਬਾਬਾ ਗੁਲਾਮੀ ਸ਼ਾਹ ਜੀ ਨੇ ਆ ਹੁਣ ਫੇਰ ਇਹਦੇ ਚੋਂ ਹੀ ਕੱਢ ਕੇ ਸਾਨੂੰ ਭਾਣ ਦੇ ਦਿੱਤੀ ਹੈ। ਤਾਂ ਫਿਰ ਉਹ ਆਪਣੇ ਅੰਦਰ ਹੀ ਜਿੱਦਾਂ ਬਾਬਿਆਂ ਕੋਲੋਂ ਮਾਫੀ ਮੰਗਦੇ ਆ ਕਿ ਬਾਬਾ ਜੀ ਬਖਸ਼ ਦਿਓ ਸਾਨੂੰ, ਮਾਫ ਕਰ ਦਿਓ, ਤੇ ਚਲੇ ਜਾਂਦੇ ਆ। ਤੇ ਇਹ ਫਕੀਰ ਲੋਕ ਜਿਹੜੇ ਆ ਬਾਬਾ ਜੀ, ਇਹਨਾਂ ਨੂੰ ਰੱਬ ਜਦੋਂ ਇੱਕ ਮਿੱਕ ਹੁੰਦੇ ਆ, ਉਸ ਤੋਂ ਪਹਿਲਾਂ ਹੀ ਇਹ ਚੀਜ਼ਾਂ ਦੇ ਦਿੰਦੇ ਨੇ। ਜ਼ਰਾ ਗੌਰ ਕਰਨਾ, ਬਹੁਤ ਸਾਰਾ ਧਨ, ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਇਹਨਾਂ ਦੇ ਕਦਮਾਂ 'ਚ ਵਿਰਾਜਦੀਆਂ ਬਾਬਾ ਜੀ, ਕਿਉਂਕਿ ਇਹ ਰੱਬ ਦੇ ਯਾਰ ਹੁੰਦੇ ਆ, ਰੱਬ ਦੇ ਯਾਰ ਹੁੰਦੇ ਆ। ਜਦੋਂ ਮੁਹੰਮਦ ਸਾਹਿਬ ਨੂੰ ਮਿਰਾਜ ਹੋਈ ਸੀ ਜਦੋਂ, ਤਾਂ ਉਦੋਂ 99,000 ਗੱਲ ਹੋਈ ਸੀ। ਤੇ ਜਿਹੜੇ ਉਹਨਾਂ ਨੇ ਕਿਹਾ ਸੀ ਵੀ ਜਿਹੜੀਆਂ 33,000 ਗੱਲਾਂ ਨੇ ਉਹ ਮੇਰੇ ਦੋਸਤਾਂ ਨਾਲ ਕਰ ਲਈਂ, ਜਦੋਂ ਗੱਲ ਵੀ ਦੋਸਤਾਂ ਨਾਲ ਮੇਰੇ ਨਾਲ ਉਹ ਰਾਜ਼ ਖੋਲ੍ਹ ਲਈਂ, ਤਾਂ ਉਹ ਕਹਿੰਦੇ ਵੀ ਮੁਹੰਮਦ ਸਾਹਿਬ ਕਹਿਣ ਲੱਗੇ ਕਿ ਮਹਾਰਾਜ ਤੁਹਾਡੇ ਦੋਸਤ ਕੌਣ ਹੈ? ਕਹਿੰਦੇ ਕੋਈ ਨਹੀਂ, ਲੱਗ ਜੂਗਾ ਪਤਾ। ਜਦੋਂ ਉਹ ਥੱਲੇ ਆਏ ਤਾਂ ਜਾਗ ਖੁੱਲ੍ਹੀ, ਅੱਖ ਜਦੋਂ ਖੁੱਲ੍ਹੀ ਤਾਂ ਬਾਹਰੋਂ ਫਕੀਰ ਗੁਜ਼ਰ ਰਹੇ ਆ, ਇੱਕ ਤੋਂ ਆਵਾਜ਼ ਮਾਰਦੇ ਗੁਜ਼ਰ ਰਹੇ ਆ ਕਿ ਰਾਤ ਮੁਹੰਮਦ ਨੂੰ ਮਿਰਾਜ ਹੋ ਗਈ। ਉਦੋਂ ਮੁਹੰਮਦ ਸਾਹਿਬ ਨੂੰ ਪਤਾ ਲੱਗ ਗਿਆ ਕਿ ਹਾਂ, ਇਹ ਜਿਹੜੇ ਅੱਲਾ ਦੇ ਜਿਹੜੇ ਵਲੀ ਹੈ ਨਾ, ਜਿਹੜੇ ਫਕਰ ਲੋਕ ਨੇ, ਵਲੀ ਨੇ ਜਿਹੜੇ, ਕਾਮਲ ਮੁਰਸ਼ਦ ਜਿਹੜੇ, ਇਹ ਅੱਲਾ ਦੇ ਯਾਰ ਨੇ, ਇਹੀ ਰੱਬ ਦੇ ਦੋਸਤ ਨੇ। ਸੋ ਇਹ ਕੁਝ ਵੀ ਕਰ ਸਕਦੇ ਬਾਬਾ ਜੀ, ਇਹ ਕੁਝ ਵੀ ਕਰ ਸਕਦੇ। ਸੋ ਇਹ ਗੱਲ ਯਾਦ ਰੱਖਣਾ।
ਭੱਜੀ ਫਿਰਦੀ ਫਕੀਰਾਂ ਪਿੱਛੇ ਮਾਇਆ ਤੇ ਫੱਕਰ ਭੱਜੇ ਰੱਬ ਦੇ ਪਿੱਛੇ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ, ਦਾਤਾ ਗੁਲਾਮੀ ਸ਼ਾਹ ਜੀ, ਬਾਬਾ ਅਲੀ ਅਹਿਮਦ ਸਾਹਿਬ, ਸਾਰਿਆਂ ਨੂੰ ਸਲਾਮ ਹੈ ਬਾਬਾ ਜੀ। ਖੁਸ਼ ਰਹੋ, ਆਬਾਦ ਰਹੋ।